ਪੰਜਾਬ ਦੇ ਲਈ ਅੱਜ ਇਹ ਦਿਨ ਕਾਲੇ ਅਕਸ਼ਰਾਂ 'ਚ ਲਿਖਣ ਵਾਲਾ ਹੈ। ਬਹੁਤ ਹੀ ਨਿਰਾਸ਼ਾਯੋਗ ਬਜਟ ਪੰਜਾਬ ਦੀ ਵਾਸਤੇ ਕੇਂਦਰ ਸਰਕਾਰ ਨੇ ਪੇਸ਼ ਕੀਤਾ ਹੈ। ਕੋਈ ਵੀ ਗੱਲ ਪੰਜਾਬ ਵਾਸਤੇ ਨਹੀਂ ਕੀਤੀ ਗਈ। ਇੱਕ ਵਾਰ ਵੀ ਪਿਛਲੇ ਮੈਂ ਤੀਸਰਾ ਬਜਟ ਦੇਖ ਰਿਹਾ, ਤਿੰਨਾਂ ਵਿੱਚ ਇੱਕ ਵਾਰ ਵੀ ਪੰਜਾਬ ਦਾ ਨਾਮ ਨਹੀਂ ਲਿਆ। ਪਤਾ ਨਹੀਂ ਇਹਨਾਂ ਦੀ ਜੀਭ ਕਿਉਂ ਜਲਦੀ ਹੈ ਪੰਜਾਬ ਦੇ ਨਾਮ ਤੇ, ਇੱਕ ਅੱਖਰ ਪੰਜਾਬ ਬਾਰੇ ਨਹੀਂ ਬੋਲਿਆ। ਸਰਕਾਰ ਨੇ ਬਿਲਕੁਲ ਕਿਸਾਨ ਨੂੰ ਨਜ਼ਰਅੰਦਾਜ਼ ਕਰਤਾ, ਖੇਤ ਮਜ਼ਦੂਰ ਨੂੰ ਨਜ਼ਰਅੰਦਾਜ਼ ਕਰਤਾ, ਜਿਹਦਾ ਕਿ ਸਾਨੂੰ ਬੜਾ ਬੇਹੱਦ ਅਫਸੋਸ ਹੈ।
ਜਲੰਧਰ ਤੋਂ ਮੈਂਬਰ ਆਫ ਪਾਰਲੀਮੈਂਟ ਸਾਡੇ ਨਾਲ ਮੌਜੂਦ ਨੇ charanjit singh channi, ਖਾਸ ਗੱਲਬਾਤ ਕਰਾਂਗੇ ਬਜਟ ਨੂੰ ਲੈ ਕੇ। ਸਰ, ਪੰਜਾਬ ਨੂੰ ਕਿਵੇਂ ਵੇਖਦੇ ਹੋ? ਇਹ ਬਜਟ ਪੇਸ਼ ਕੀਤਾ ਗਿਆ ਯੂਨੀਅਨ, ਕਿਵੇਂ ਵੇਖਦੇ ਹੋ?
ਪੰਜਾਬ ਦੇ ਲਈ ਅੱਜ ਇਹ ਦਿਨ ਕਾਲੇ ਅਕਸ਼ਰਾਂ 'ਚ ਲਿਖਣ ਵਾਲਾ ਹੈ। ਬਹੁਤ ਹੀ ਨਿਰਾਸ਼ਾਯੋਗ ਬਜਟ ਪੰਜਾਬ ਦੀ ਵਾਸਤੇ ਕੇਂਦਰ ਸਰਕਾਰ ਨੇ ਪੇਸ਼ ਕੀਤਾ ਹੈ। ਕੋਈ ਵੀ ਗੱਲ ਪੰਜਾਬ ਵਾਸਤੇ ਨਹੀਂ ਕੀਤੀ ਗਈ। ਇੱਕ ਵਾਰ ਵੀ ਪਿਛਲੇ ਮੈਂ ਤੀਸਰਾ ਬਜਟ ਦੇਖ ਰਿਹਾ, ਤਿੰਨਾਂ ਵਿੱਚ ਇੱਕ ਵਾਰ ਵੀ ਪੰਜਾਬ ਦਾ ਨਾਮ ਨਹੀਂ ਲਿਆ। ਪਤਾ ਨਹੀਂ ਇਹਨਾਂ ਦੀ ਜੀਭ ਕਿਉਂ ਜਲਦੀ ਹੈ ਪੰਜਾਬ ਦੇ ਨਾਮ ਤੇ, ਇੱਕ ਅੱਖਰ ਪੰਜਾਬ ਬਾਰੇ ਨਹੀਂ ਬੋਲਿਆ। ਕੇਰਲਾ ਦੀ ਕਿਸਾਨੀ ਨੂੰ ਲੁਭਾਇਆ ਗਿਆ, ਉੱਥੇ ਇਲੈਕਸ਼ਨ ਹੈ, ਲੇਕਿਨ ਸਾਡੇ ਉਹ ਉਸ ਤੋਂ ਅਗਲੇ ਬਜਟ ਤੋਂ ਪਹਿਲਾਂ ਹੀ ਇਲੈਕਸ਼ਨ ਹੋ ਜਾਣੇ। ਪੰਜਾਬ ਵਾਸਤੇ ਕੁਝ ਨਹੀਂ। ਪੰਜਾਬ ਨੂੰ ਮਤਰੇਈ ਮਾਂ ਦੇ ਬੱਚੇ ਵਾਂਗੂ ਇਹ ਦੇਖਦੇ ਹੈ ਤੇ ਪੰਜਾਬ ਵਾਸਤੇ ਇੱਕ ਫੁੱਟੀ ਕੌੜੀ ਵੀ ਇਹਨਾਂ ਨੇ ਨਹੀਂ ਦਿੱਤੀ। ਸਭ ਤੋਂ ਜ਼ਿਆਦਾ ਇਹਨਾਂ ਨੇ ਪੰਜਾਬ ਦੀ ਕਿਸਾਨੀ, ਪੰਜਾਬ ਦੇ ਖੇਤ ਮਜ਼ਦੂਰ, ਪੰਜਾਬ ਦੇ ਦੁਕਾਨਦਾਰ, ਪੰਜਾਬ ਦੇ ਇੰਡਸਟਰੀਲਿਸਟ, ਪੰਜਾਬੀਆਂ ਦਾ ਨੁਕਸਾਨ ਕੀਤਾ ਹੈ। ਅਸੀਂ ਚਾਹੁੰਦੇ ਸੀ ਕਿ MSP ਹੋਵੇ, ਨਹੀਂ ਗੱਲ ਹੋਈ। ਅਸੀਂ ਚਾਹੁੰਦੇ ਸੀ ਕਿਸਾਨੀ ਦਾ ਤੇ ਖੇਤ ਮਜ਼ਦੂਰ ਦਾ ਕਰਜ਼ਾ ਮਾਫ ਕਰੋ, ਅਸੀਂ ਕਮੇਟੀ ਵੱਲੋਂ ਵੀ ਲਿਖ ਕੇ ਦਿੱਤਾ, ਨਹੀਂ ਹੋਇਆ। ਅਸੀਂ ਜਿੰਨੀਆਂ ਪਰਾਲੀ ਹੈ, ਰੌਲਾ ਪਾਉਂਦੇ ਅੱਗ ਲੱਗਦੀ ਹੈ, ਲੇਕਿਨ ਉਹਨੂੰ ਪਰਾਲੀ ਨੂੰ ਇਕੱਠੀ ਕਰਨ ਵਾਸਤੇ ਕਿਸਾਨ ਨੂੰ ਕੋਈ ਪੈਸਾ ਨਹੀਂ। ਕਿਸਾਨ ਦਾ ਜਿਹੜਾ ਬਿਜ਼ਨਸ ਹੈ ਇਹ ਖੁੱਲ੍ਹੇ ਆਸਮਾਨ ਥੱਲੇ ਹੈ।
ਜੀ।
ਕੁਦਰਤ ਦੀ ਵੀ ਕਰੋਪੀ ਪੈਂਦੀ ਹੈ ਤੇ ਸਰਕਾਰਾਂ ਦੀ ਵੀ ਕਰੋਪੀ ਪੈ ਰਹੀ ਹੈ।
ਜੀ।
ਸਰਕਾਰ ਨੇ ਬਿਲਕੁਲ ਕਿਸਾਨ ਨੂੰ ਨਜ਼ਰਅੰਦਾਜ਼ ਕਰਤਾ, ਖੇਤ ਮਜ਼ਦੂਰ ਨੂੰ ਨਜ਼ਰਅੰਦਾਜ਼ ਕਰਤਾ, ਜਿਹਦਾ ਕਿ ਸਾਨੂੰ ਬੜਾ ਬੇਹੱਦ ਅਫਸੋਸ ਹੈ।
ਸਰ, ਤੁਹਾਡੀ ਪਾਰਟੀ ਦੇ MLA ਨੇ ਕਪੂਰਥਲਾ ਤੋਂ ਰਾਣਾ ਗੁਰਜੀਤ, ਉਹਨਾਂ ਨੇ ਵਿਧਾਨ ਸਭਾ 'ਚ ਕਿਹਾ ਸੀ ਕਿ ਜਿਵੇਂ ਨਾਰਥ ਈਸਟ ਦੀ ਸਟੇਟਸ ਨੂੰ ਪੈਸਾ ਮਿਲਦਾ ਹੈ ਤੇ ਹੋਰ ਵੀ ਸਟੇਟਸ ਹੈਗੀਆਂ, ਪੰਜਾਬ ਦੇ ਰਾਜ ਪੋਲੀਟੀਕਲ ਲੀਡਰਸ ਇਕੱਠੇ ਹੋ ਕੇ ਉਵੇਂ ਮੰਗਣ ਤਾਂ ਪੈਸਾ ਮਿਲੇਗਾ। ਤੁਹਾਨੂੰ ਨਹੀਂ ਲੱਗਦਾ ਕਮੀ ਰਹਿ ਜਾਂਦੀ ਆਪਸ 'ਚ ਕੋਆਰਡੀਨੇਸ਼ਨ ਦੀ?
ਕਿਤੇ ਕਮੀ ਨਹੀਂ ਰਹਿੰਦੀ, ਐਸੀ ਪੂਰਾ ਜ਼ੋਰ ਲਗਾ ਰਹੇ।
ਜੀ।
ਰਾਣਾ ਜੀ ਠੀਕ ਕਹਿ ਰਹੇ ਹੈ।
ਜੀ।
ਅੱਜ ਵੀ ਨਾਰਥ ਈਸਟ ਸਟੇਟਾਂ ਬਾਰੇ 'ਚ ਬਹੁਤ ਕੁਝ ਦਿੱਤਾ ਲੇਕਿਨ ਪੰਜਾਬ ਨੂੰ ਨਹੀਂ ਮਿਲਿਆ।
ਜੀ।
ਸੋ ਅੱਜ ਵੀ ਪੰਜਾਬ ਦੇ ਨਾਲ ਦਰੈਂਤ ਕਰ ਰਹੇ ਇਹ। ਪ੍ਰਧਾਨ ਮੰਤਰੀ ਜੀ ਅੱਜ ਪੰਜਾਬ ਜਾ ਰਹੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ 5 ਸਾਲ ਪਹਿਲਾਂ ਪਾਸ ਹੋਈ ਗੱਲ ਦਾ ਬੋਰਡ ਲਾਉਣ ਜਾ ਰਹੇ ਹੈ, ਲੇਕਿਨ ਤੁਸੀਂ ਪੰਜਾਬ ਵਾਸਤੇ ਕੀਤਾ ਕੀ ਹੈ? ਤੁਸੀਂ ਗੁਰੂ ਰਵਿਦਾਸ ਵਾਸਤੇ ਕੀ ਕੀਤਾ? ਇੱਥੇ ਦਿੱਲੀ ਦੇ ਵਿੱਚ ਤੁਗਲਕਾਬਾਦ ਵਿੱਚ ਉੱਥੇ ਗੁਰੂ ਰਵਿਦਾਸ ਦਾ ਪੁਰਾਣਾ ਮੰਦਰ ਤੋੜ ਦਿੱਤਾ ਹੈ ਤੇ ਉਹਨੂੰ ਬਣਨ ਨਹੀਂ ਦੇ ਰਹੇ। ਤੁਸੀਂ ਪੰਜਾਬ ਰਵਿਦਾਸੀਆਂ ਵਾਸਤੇ ਫਿਰ ਕਰ ਕੀ ਰਹੇ ਹੋ? ਇਹ ਢਕੌਂਸਲੇਬਾਜ਼ੀ ਨਾ ਕਰੋ, ਸਾਨੂੰ ਸਹੀ ਸਾਨੂੰ ਮਾਰਗਦਰਸ਼ਕ ਆਪਣਾ ਦੱਸੋ ਕਿ ਤੁਸੀਂ ਕਰਨਾ ਕਿਆ ਚਾਹੁੰਦੇ ਹੋ, ਪੰਜਾਬ ਨੂੰ ਕਿਆ ਬਰਬਾਦ ਹੀ ਕਰਨਾ ਚਾਹੁੰਦੇ ਹੋ? ਕਿਹੜੀ ਤੁਸੀਂ ਪੰਜਾਬ ਨੂੰ ਪਿਛਲੇ 3 ਬਜਟ ਤਾਂ ਮੈਂ ਦੇਖ ਲਏ ਅੰਦਰ ਬੈਠ ਕੇ, ਪੰਜਾਬ ਦਾ ਨਾਮ ਤੱਕ ਨਹੀਂ ਰਿਹਾ। ਪਤਾ ਨਹੀਂ ਕਿਉਂ ਇਹਨਾਂ ਦੀ ਪੰਜਾਬ ਬਾਰੇ ਜੀਭ ਜਲਦੀ ਹੈ। Thank you.
ਸੋ ਇਹ ਸਨ ਸਾਡੇ ਨਾਲ ਮੈਂਬਰ ਆਫ ਪਾਰਲੀਮੈਂਟ ਜਲੰਧਰ ਤੋਂ charanjit singh channi, ਜਿਨ੍ਹਾਂ ਨੇ ਖੁੱਲ੍ਹ ਕੇ union budget ਤੇ ਆਪਣੀ ਪ੍ਰਤੀਕਿਰਿਆ ਜ਼ਾਹਿਰ ਕੀਤੀ। ਮੈਂ ਆਕਾਸ਼ਦੀਪ ਸਿੰਘ ਦਿੱਲੀ ਤੋਂ with video journalist Kamal, PTC news ਲਈ।